ਭਗਵਾਨ ਤੁਮਾਨ ਸਰਕਾਰ ਇਹੀ ਟਾਰਾ ਮਾਰਦੀ ਆ ਬਈ ਕੋਈ ਵੀ ਕ੍ਰਾਈਮ ਹੁੰਦਾ ਕੋਈ ਕੋਈ ਪਰਘਾੜ ਪੈਦਾ ਕਰਦਾ ਕੋਈ ਡੰਗਿਆ ਦੀ ਸਿੱਧੀ ਪੈਦਾ ਕਰਦਾ ਨਾਲ ਦੀ ਨਾਲ ਹੀ ਉੱਤੇ ਕਾਰਵਾਈ ਹੋ ਪਰ ਪੁਲਿਸ ਪ੍ਰਸ਼ਾਸਨ ਦੀ ਇੰਨੀ ਲਾਪਰਵਾਹੀ ਆ ਉਹਨਾਂ ਨੇ ਹਜੇ ਤਾਈਂ ਉਹਨੂੰ ਇੱਕ ਵੀ ਲਾਜ ਨਹੀਂ ਕਿਹਾ ਨਾ ਹੀ ਉਹਨੂੰ ਫੜਿਆ ਨਾ ਹੀ ਕੋਈ ਉੱਤੇ ਕੋਈ ਵਾਰੰਟੀ ਸ਼ੂ ਕੀਤਾ ਜੀ ਇਥੇ ਇੱਕ ਪੰਚਮ ਪੰਡਤ ਨਾਮ ਦਾ ਬੰਦਾ ਹੈ ਜੋ ਬਿਹਾਰੀ ਹੈ ਸੋ ਪਹਿਲਾਂ ਵੀ ਉਹ ਹਰਕਤਾਂ ਇਦਾਂ ਮਾੜੀਆਂ ਚੰਗੀਆਂ ਕਰ ਕਰਦਾ ਰਹਿੰਦਾ ਇਸ ਵਾਰੀ ਉਹਨੇ ਸੰਤ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲਿਆਂ ਦੀ ਇੱਕ ਵੀਡੀਓ ਸੀਗੀ ਉਹਨੂੰ ਵਾਇਰਲ ਕੀਤਾ ਹੁਣ ਪੰਨੂ ਆ ਉੱਭਾਰ ਬੋਲਦਾ ਉਹਦੀ ਕੋਈ ਵੀਡੀਓ ਸ਼ੇਅਰ ਕਰਦੇ ਨਾ ਤੇ ਉਹਦੇ ਤੇ ਪੁਲਿਸ ਪ੍ਰਸ਼ਾਸਨ ਪਰਚਾ ਦੇ ਦਿੰਦਾ ਵੀ ਵੀਡੀਓ ਸ਼ੇਅਰ ਹੀ ਕਿਉਂ ਕੀਤੀ ਇੱਕ ਦੋਸਤ ਆ ਇਹਦਾ ਵੀ ਉਨਾ ਹੀ ਬਣਦਾ ਉਹ ਬੰਦੇ ਨੇ ਇੰਨਾ ਕਿ ਗੰਦ ਪਾਇਆ ਹੋਇਆ ਨਾ ਭਾਜੀ ਅਸੀਂ ਪਹਿਲਾਂ ਵੀ ਉਹਨੂੰ ਕਈ ਵਾਰੀ ਮੈਂ ਆਪ ਉਹਨੂੰ ਵਾਰਨਿੰਗ ਦਿੱਤੀ ਹੋਈ ਆ ਪਹਿਲਾਂ ਵੀ ਇੱਕ ਦੋ ਪੋਸਟਾਂ ਉਹਨੇ ਪਾਈਆਂ ਨੇ ਮੈਂ ਉਹਨੂੰ ਕਿਹਾ ਕਿ ਵੀਰ ਮੇਰਾ ਵੀ ਇਹ ਚੀਜ਼ਾਂ ਨਾ ਕਰ ਤੇ ਪਰ ਉਹ ਬੰਦਾ ਕੁਝ ਕੁ ਟਾਈਮ ਲਈ ਸੁਧਰਦਾ ਉਹ ਫਿਰ ਪੁਰਾਣੀਆਂ ਹਰਕਤਾਂ ਤੇ ਆ ਜਾਂਦਾ ਆ ਮੈਂ ਸਮਝਦਾ ਇਹ ਕੋਈ ਨਾਰਮਲ ਗੱਲ ਨਹੀਂ ਇਹ ਜਿਹੜੇ ਬੰਦੇ ਆ ਇਹਨਾਂ ਨੇ ਸ਼ਾਂਤਮਈ ਮਾਹੌਲ ਪੰਜਾਬ ਦੇ ਵਿੱਚ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਆ ਨਾ ਤਾਂ ਪੁਲਿਸ ਨੇ ਉਹ ਬੰਦੇ ਨੂੰ ਕਿਤੇ ਇੱਥੇ ਥਾਣੇ ਬੁਲਾਇਆ ਵੀ ਜੇ ਉਹਦੇ ਕੋਲੋਂ ਕੋਈ ਪੁੱਛ ਕੇ ਚਲਈਏ ਵੀ ਜੇ ਕੋਈ ਤੁਹਾਡਾ ਬਹਿ ਕੇ ਹੱਲ ਹੁੰਦਾ ਤਾਂ ਅਸੀਂ ਕਰਵਾ ਦਿੰਨੇ ਆ ਪਰ ਨਹੀਂ ਉਹ ਬੰਦਾ ਵੀ ਅੱਜ ਦੀ ਤਰੀਕ ਦੇ ਵਿੱਚ ਤੁਹਾਨੂੰ ਦਿਖਾ ਦਿੰਨੇ ਆ ਵੀ ਉਹ ਬੰਦਾ ਆਪਣੀ ਫੇਸਬੁੱਕ ਤੇ ਸਟੇਟਸ ਕੀ ਲਾ ਰਿਹਾ ਕਿ ਨਾਮਦੇਵ ਕਲੋਨੀ ਦਾ ਸ਼ੇਰ ਕੌਣ ਆ ਜੀ ਪੰਚਮ ਪੰਡਤ ਇਦਾਂ ਦੀ ਸਾਨੂੰ ਚੈਲੰਜ ਕਰ ਰਿਹਾ ਪਰ ਤੁਸੀਂ ਇਹ ਦੇਖੋ ਵੀ ਅਸੀਂ ਫਿਰ ਵੀ ਅੱਜ ਬਜ਼ੁਰਗਾਂ ਦੇ ਕਹਿਣ ਤੇ ਬਰਦਾਸ਼ਤ ਕਰਕੇ ਬੈਠੇ ਆ ਉਹ ਬੰਦੇ ਨੂੰ ਅਸੀਂ ਟੱਚ ਨਹੀਂ ਕੀਤਾ ਤੂੰ ਇੱਕ ਵਾਰੀ ਸਿੱਧਾ ਫਿਰ ਸਾਨੂੰ ਚੈਲੰਜ ਕਰਕੇ ਕਹਿ ਵੀ ਅਸੀਂ ਪਾਵਰ ਦੇਖਣੀ ਫਿਰ ਅਸੀਂ ਤੈਨੂੰ ਸਿੱਧੇ ਜਰੀਏ ਪਾਵਰ ਦਿਖਾਈਏ ਪਰ ਨਹੀਂ ਅਸੀਂ ਕਹਿੰਨੇ ਹਾਂ ਕਾਨੂੰਨ ਮੁਤਾਬਕ ਕੋਈ ਕਾਰਵਾਈ ਕਰੀਏ ਪਰ ਨਹੀਂ ਸਾਡੀ ਕਾਨੂੰਨ ਵੀ ਭਾਜੀ ਕੋਈ ਸਾਡੀ ਮਦਦ ਨਹੀਂ ਕਰ ਰਿਹਾ ਹੈਗਾ ਹੁਣ ਜੇ ਕਾਰਵਾਈ ਕਰੇ ਪ੍ਰਸ਼ਾਸਨ ਤੇ ਇਹਨਾਂ ਦਾ ਸਾਰਿਆਂ ਦਾ ਸਿੰਘਾਂ ਦਾ ਜਿੰਨੇ ਵੀ ਸਾਡੇ ਨਾਲ ਬੈਠੇ ਐ ਚਲੋ ਇਹਨਾਂ ਦੇ ਜਿਹੜਾ ਗੁੱਸਾ ਆਇਆ ਕਰੋਧ ਆ ਸ਼ਾਂਤ ਹੋ ਜਾਊਗਾ ਪਰ ਨਾ ਕਾਰਵਾਈ ਹੋਣ ਦੇ ਕਾਰਨ ਸਾਰਿਆਂ ਦੇ ਮਨ ਨੂੰ ਥੇਸ ਪਹੁੰਚੀ ਹੈ ਜੇ ਅੱਜ ਵੀ ਸਾਡੀ ਕੋਈ ਕਾਰਵਾਈ ਨਹੀਂ ਨਾ ਕੋਈ ਹੁੰਦੀ ਹੈਗੀ ਤੇ ਫਿਰ ਦੇਖੋ ਉਹਦੇ ਵਿੱਚ ਸਾਨੂੰ ਕੋਈ ਹੋਰ ਕਦਮ ਚੱਕਣਾ ਪੈਣਾ ਜਿਹਦੇ ਵਿੱਚ ਫਿਰ ਪੁਲਿਸ ਪ੍ਰਸ਼ਾਸਨ ਸਿੱਧੇ ਤੌਰ ਤੇ ਜ਼ਿੰਮੇਦਾਰ ਆ ਭਾਜੀ ਜੇ ਕਿਤੇ ਭਾਜੀ ਇਹ ਹੀ ਚੀਜ਼ ਅਸੀਂ ਕਿਤੇ ਸਾਡੇ ਜਾਂ ਕਿਸੇ ਬੱਚਾ ਨੇ ਜਾਂ ਅਸੀਂ ਕਿਸੇ ਨੇ ਕੋਈ ਜੋਸ਼ ਪਣੇ ਦੇ ਵਿੱਚ ਆ ਕੇ ਜਾਂ ਉਹਦਾ ਕੋਈ ਨੁਕਸਾਨ ਕਰ ਦਿੱਤਾ ਹੁੰਦਾ ਨਾ ਉਹਨੂੰ ਸਾਡੇ ਸਾਡੇ ਉੱਤੇ ਸਾਡੇ ਉਹਨੂੰ ਕਦੋਂ ਦੇ ਪਰਚੇ ਪਏ ਹੋਣੇ ਸੀਗੇ ਸਾਨੂੰ ਇਹਨਾਂ ਨੇ ਜੇਲਾਂ ਦੇ ਵਿੱਚ ਡੱਕ ਦੇਣਾ ਸੀਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੀ ਕਰ ਰਹੇ ਅੱਜ ਚੱਪਾ ਥਾਣੇ ਦੇ ਬਾਹਰ ਬੈਠੇ ਹਾਂ ਇੱਥੇ ਇੱਕ ਪੰਚਮ ਪੰਡਤ ਨਾਮ ਦਾ ਬੰਦਾ ਹੈ ਜੋ ਬਿਹਾਰੀ ਹੈ ਸੋ ਪਹਿਲਾਂ ਵੀ ਉਹ ਹਰਕਤਾਂ ਇਦਾਂ ਮਾੜੀਆਂ ਚੰਗੀਆਂ ਕਰਦਾ ਰਹਿੰਦਾ ਸੋ ਇਸ ਵਾਰੀ ਉਹਨੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਇੱਕ ਵੀਡੀਓ ਸੀਗੀ ਉਹਨੂੰ ਵਾਇਰਲ ਕੀਤਾ ਤੇ ਪਹਿਲਾਂ ਪਹਿਲਾਂ ਵੀ ਉਹਨਾਂ ਦੀ ਕਈ ਇਸ ਤਰ੍ਹਾਂ ਦੀਆਂ ਵੀਡੀਓ ਆਉਂਦੀਆਂ ਰਹੀਆਂ ਸੋ ਇਸ ਦੇ ਵਿਰੋਧ ਦੇ ਵਿੱਚ ਅਸੀਂ ਸਾਰੇ ਬੈਠੇ ਹਾਂ ਦੋ ਤਿੰਨ ਦਿਨ ਹੋ ਗਏ ਸੀਗੇ ਪੁਲਸ ਦੇ ਇੱਥੇ ਥਾਣੇ ਚੱਕਰ ਕੱਟਦੇ ਹਨ ਤੇ ਕਾਰਵਾਈ ਨਹੀਂ ਸੀ ਹੋ ਰਹੀ ਸੋ ਆ ਸਾਰੇ ਭਰਾ ਇਸੇ ਵਿਸ਼ੇ ਦੇ ਉੱਤੇ ਇਕੱਠੇ ਹੋਏ ਅੱਛਾ ਜੀ ਕਿਸ ਤਰ੍ਹਾਂ ਮਤਲਬ ਵੀ ਦੇਖਦੇ ਹਾਂ ਕਿ ਕਾਰਵਾਈ ਨਾ ਹੋਣਾ ਕਿਸੇ ਵੀ ਤਰ੍ਹਾਂ ਦੇ ਪਰ ਵੀ ਕੋਈ ਵੀ ਟਿੱਪਣੀ ਕਰ ਦਵੇ ਦੇਖੋ ਸਾਡੇ ਜਥੇਦਾਰ ਸਾਹਿਬ ਅਮਰੋਤਪਾਲ ਸਿੰਘ ਖਾਲਸਾ ਜੀ ਇੱਕ ਗੱਲ ਆਖਦੇ ਹੁੰਦੇ ਆ ਕਹਿੰਦੇ ਵੀ ਇੱਥੇ ਸਿੱਖ ਸਾਰੇ ਗੁਲਾਮ ਨੇ ਤੇ ਮੈਂ ਉਸ ਗੱਲ ਨਾਲ ਉਹਨਾਂ ਦੀ ਨਾਲ 100% ਸਹਿਮਤ ਆ ਜੇ ਗੁਲਾਮ ਨਾ ਹੁੰਦੇ ਤੇ ਗੁਰਬਚਨ ਨੇ ਜੋ 1978 ਦੇ ਵਿੱਚ ਸਾਡੇ 13 ਸਿੰਘਾਂ ਨੂੰ ਸ਼ਹੀਦ ਕੀਤਾ ਸੀ ਅੰਮ੍ਰਿਤਸਰ ਦੇ ਵਿੱਚ ਉਹਦਾ ਇਨਸਾਫ ਅਜੇ ਤੱਕ ਨਹੀਂ ਮਿਲੇਆ 84 ਦਾ ਇਨਸਾਫ ਅਜੇ ਤੱਕ ਨਹੀਂ ਮਿਲੇਆ ਤੇ ਇਹ ਵੀ ਤੁਸੀਂ ਆ ਦੇਖ ਹੀ ਰਹੇ ਹੋ ਜੇਹੀ ਕੋਈ ਸਿੱਖ ਹੁੰਦਾ ਤੇ ਪਹਿਲਾਂ ਉਹਨੂੰ ਬੰਦ ਕਰਨਾ ਸੀ ਬਾਅਦ ਵਿੱਚ ਪਰਚਾ ਹੋਣਾ ਸੀ ਤੇ ਇੱਥੇ ਇਹ ਡੀਕ ਪਤਾ ਨਹੀਂ ਕਿਸ ਚੀਜ਼ ਦੀ ਹੋ ਰਹੀ ਹੈ ਲੱਗਦਾ ਕਿ ਇੱਕ ਪ੍ਰੋਟੈਸਟ ਦੇ ਨਾਲ ਹੀ ਕੋਈ ਕਾਰਵਾਈ ਹੋਏਗੀ ਕਿ ਇੱਥੇ ਜੇ ਆਪਾਂ ਬੈਠਾਂਗੇ ਤਾਂ ਹੀ ਕੋਈ ਕਾਰਵਾਈ ਕਰ ਜੀ ਦੇਖੋ ਹੋਰ ਕੋਈ ਰਾਹ ਨਹੀਂ ਬਚਦਾ ਆਪਣੇ ਕੋਲੇ ਸਾਰੇ ਭਰਾਵਾਂ ਦੇ ਸਹਿਯੋਗ ਦੇ ਨਾਲ ਹੀ ਇਹ ਸਾਰਾ ਕੁਝ ਹੋ ਰਿਹਾ ਹੈ ਤੇ ਹੁਣ ਜੇ ਕਾਰਵਾਈ ਕਰੇ ਪ੍ਰਸ਼ਾਸਨ ਤੇ ਇਹਨਾਂ ਦਾ ਸਾਰਿਆਂ ਦਾ ਸਿੰਘਾਂ ਦਾ ਜਿੰਨੇ ਵੀ ਸਾਡੇ ਨਾਲ ਬੈਠੇ ਐ ਚਲੋ ਇਹਨਾਂ ਦੇ ਜਿਹੜਾ ਗੁੱਸਾ ਆਇਆ ਕਰੋਧ ਆ ਸ਼ਾਂਤ ਹੋ ਜਾਊਗਾ ਪਰ ਨਾ ਕਾਰਵਾਈ ਹੋਣ ਦੇ ਕਾਰਨ ਸਾਰਿਆਂ ਦੇ ਮਨ ਨੂੰ ਠੇਸ ਪਹੁੰਚੀ ਐ ਤੇ ਇਹ ਪ੍ਰੋਟੈਸਟ ਖਤਮ ਨਹੀਂ ਹੋਣਾ ਇਹ ਗਾਂ-ਗਾ ਵਧਣਾ ਹੀ ਐ ਜੇ ਪੁਲਿਸ ਕਾਰਵਾਈ ਨਾ ਕਰੇਗੀ ਤੇ ਹੋਰ ਕਰੋਧ ਸਾਡਾ ਵਧਣਾ ਹੀ ਐ ਹਾਂਜੀ ਬਿਲਕੁਲ ਜੀ ਵੱਡੇ ਲੈਵਲ ਤੇ ਜਾਊਗਾ ਜੀ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਅੱਜ ਭਾਜੀ ਜਿਹੜੇ ਆਪਾਂ ਇੱਥੇ ਇਕੱਠਾ ਕੀਤਾ ਆ ਇਹ ਦੱਸਿਆ ਜੀ ਤੁਹਾਨੂੰ ਜਿੱਦਾਂ ਜਿੱਥੇ ਬੰਦਿਆਂ ਨੇ ਵੀ ਮੈਂ ਖੁਦ ਨਾਮਦੇਵ ਕਲੋਨੀ ਦਾ ਬਸਰੀਆਂ ਕਾਂ ਪਾਜੀ ਇੱਥੇ ਜੰਮੇ ਪਲੇયા ਸੀ ਤੇ ਉਹ ਜਿਹੜੇ ਬੰਦੇ ਵਿਰੋਧ ਅਸੀਂ ਇੱਥੇ ਬੈਠੇ ਆ ਉਹ ਬੰਦਾ ਵੀ ਪਾਜੀ ਇੱਕ ਪੰਚਮ ਨਾਮ ਦਾ ਵਾ ਪ੍ਰਵਾਸੀ ਆ ਉਹ ਬੰਦੇ ਨੇ ਇੰਨਾ ਕ ਗੰਦ ਪਾਇਆ ਹੋਇਆ ਨਾ ਪਾਜੀ ਅਸੀਂ ਪਹਿਲਾਂ ਵੀ ਉਹਨੂੰ ਕਈ ਵਾਰੀ ਮੈਂ ਆਪ ਉਹਨੂੰ ਵਾਰਨਿੰਗ ਦਿੱਤੀ ਹੋਈ ਆ ਪਹਿਲਾਂ ਵੀ ਇੱਕ ਦੋ ਪੋਸਟਾਂ ਉਹਨੇ ਪਾਈਆਂ ਨੇ ਮੈਂ ਉਹਨੂੰ ਕਿਹਾ ਕਿ ਵੀਰ ਮੇਰਿਆ ਵੀ ਇਹ ਚੀਜ਼ਾਂ ਨਾ ਕਰ ਤੇ ਪਰ ਉਹ ਬੰਦਾ ਕੁਝ ਕ ਟਾਈਮ ਲਈ ਸੁਧਰਦਾ ਉਹ ਫਿਰ ਪੁਰਾਣੀਆਂ ਹਰਕਤਾਂ ਤੇ ਆ ਜਾਂਦਾ ਆ ਤੇ ਆ ਪਰਸੋਂ ਦੀ ਗੱਲ ਆ ਬਈ ਚਲੋ ਸਾਨੂੰ ਪਤਾ ਲੱਗਿਆ ਉਹਨੇ ਸੱਤ ਜਰਨੈਲ ਸਿੰਘ ਭੰਡਰਾਲੇ ਕੋਈ ਇੱਕ ਪੁਰਾਣੀ ਵੀਡੀਓ ਆ ਉਹ ਵੀਡੀਓ ਆਪਣੇ ਫੇਸਬੁੱਕ ਤੇ ਪੋਸਟ ਦੇ ਜਰੀਏ ਸ਼ੇਅਰ ਕਰ ਰਿਆ ਅੱਗੇ ਦੀ ਅੱਗੇ ਕਰਨ ਨੂੰ ਕਹਿ ਵੀ ਰਿਹਾ ਵਾ ਤੇ ਜਿਹਦੇ ਵਿੱਚ ਬੜਾ ਹੀ ਮੰਦਾ ਬੋਲਿਆ ਗਿਆ ਸੰਤ ਜਰਨੈਲ ਸਿੰਘ ਭੰਡਰਾਲਿਆਂ ਨੂੰ ਜੋ ਕਿ ਉਹ ਅਸੀਂ ਨਹੀਂ ਬਰਦਾਸ਼ਤ ਕਰ ਸਕਦੇ ਤੇ ਅਸੀਂ ਪਰਸੋਂ ਭਾਜੀ ਤਕਰੀਬਨ ਦੇਖ ਲਓ 10:30 ਵਜੇ 11:00 ਵਜੇ ਥਾਣੇ ਆਏ ਆ ਅਸੀਂ ਇੱਥੇ ਰਿਪੋਰਟ ਵੀ ਕੀਤੀ ਸਾਰਾ ਕੁਝ ਕੀਤਾ ਪਰਸੋਂ ਇੱਥੋਂ ਅਸੀਂ 1:00 ਵਜੇ ਗਏ ਆ ਕੱਲ ਸਾਰਾ ਦਿਨ ਹੋ ਗਿਆ ਅੱਜ ਦੇਖ ਲਓ ਪਰ ਸਾਡੀ ਕੋਈ ਕਾਰਵਾਈ ਨਹੀਂ ਹੋਈ ਨਾ ਤਾਂ ਪੁਲਿਸ ਨੇ ਉਹ ਬੰਦੇ ਨੂੰ ਕਿਤੇ ਇੱਥੇ ਥਾਣੇ ਬੁਲਾਇਆ ਵੀ ਜੇ ਉਹਦੇ ਕੋਲੋਂ ਕੋਈ ਪੁੱਛ ਕੇ ਚਲਈਏ ਵੀ ਜੇ ਕੋਈ ਤੁਹਾਡਾ ਬਹਿ ਕੇ ਹੱਲ ਹੁੰਦਾ ਤਾਂ ਅਸੀਂ ਕਰਵਾ ਦਿੰਨੇ ਆ ਪਰ ਨਹੀਂ ਉਹ ਬੰਦਾ ਵੀ ਅੱਜ ਦੀ ਤਰੀਕ ਦੇ ਵਿੱਚ ਤੁਹਾਨੂੰ ਦਿਖਾ ਦਿੰਨੇ ਆ ਵੀ ਉਹ ਬੰਦਾ ਆਪਣੀ ਫੇਸਬੁੱਕ ਤੇ ਸਟੇਟਸ ਕੀ ਲਾ ਰਿਹਾ ਕਿ ਨਾਮਦੇਵ ਕਲੋਨੀ ਦਾ ਸ਼ੇਰ ਕੌਣ ਆ ਜੀ ਪੰਚਮ ਪੰਡਤ ਇਦਾਂ ਦੀ ਸਾਨੂੰ ਉਹ ਚੈਲੰਜ ਕਰ ਰਿਹਾ ਪਰ ਤੁਸੀਂ ਇਹ ਦੇਖੋ ਵੀ ਅਸੀਂ ਫਿਰ ਵੀ ਅੱਜ ਬਜ਼ੁਰਗਾਂ ਦੇ ਕਹਿਣ ਤੇ ਬਰਦਾਸ਼ਤ ਕਰਕੇ ਬੈਠੇ ਆ ਉਹ ਬੰਦੇ ਨੂੰ ਅਸੀਂ ਟੱਚ ਨਹੀਂ ਕੀਤਾ ਤੇ ਜੇ ਭਾਜੀ ਇਹੀ ਗੱਲ ਤੇ ਜੇ ਇਹੀ ਗੱਲ ਭਾਜੀ ਅਸੀਂ ਆ ਦੇਖ ਲਓ ਤੁਸੀਂ ਆ ਲਾ ਰਿਹਾ ਜੀ ਉਹ ਆ ਦੇਖ ਲਓ ਕੀ ਕਹਿ ਰਿਹਾ ਉਹ ਵੀ ਇੱਕੀ ਆਦਮੀ ਪਾਵਰਫੁਲ ਹੈ ਪੰਡਤ ਵੀ ਇੱਕੀ ਆਦਮੀ ਪਾਵਰਫੁਲ ਆ ਪੰਡਤ ਵੀ ਕੀ ਗੱਲ ਯਾਰ ਅਸੀਂ ਪਾਵਰ ਚ ਨਹੀਂ ਹੈਗੇ ਤੂੰ ਇੱਕ ਵਾਰੀ ਸਿੱਧਾ ਫਿਰ ਸਾਨੂੰ ਚੈਲੰਜ ਕਰਕੇ ਕਹਿ ਵੀ ਅਸੀਂ ਪਾਵਰ ਦੇਖਣੀ ਫਿਰ ਅਸੀਂ ਤੈਨੂੰ ਸਿੱਧੇ ਜਰੀਏ ਪਾਵਰ ਦਿਖਾਈਏ ਪਰ ਨਹੀਂ ਅਸੀਂ ਕਹਿੰਨੇ ਕਾਨੂੰਨ ਮੁਤਾਬਕ ਕੋਈ ਕਾਰਵਾਈ ਕਰੀਏ ਪਰ ਨਹੀਂ ਸਾਡੀ ਕਾਨੂੰਨ ਵੀ ਭਾਜੀ ਕੋਈ ਸਾਡੀ ਮਦਦ ਨਹੀਂ ਕਰ ਰਿਹਾ ਹੈਗਾ ਅੱਜ ਜਥੇਬੰਦੀਆਂ ਸੀ ਕਿੱਥੋਂ ਜੀਰੇ ਤੋਂ ਬੁਲਾਈਆਂ ਕਿੱਥੋਂ-ਕਿੱਥੋਂ ਬੁਲਾਇਆ ਜੀ ਆ ਕੱਟ ਕੀਤਾ ਵਾ ਜੇ ਅੱਜ ਵੀ ਸਾਡੀ ਕੋਈ ਕਾਰਵਾਈ ਨਹੀਂ ਨਾ ਕੋਈ ਹੁੰਦੀ ਹੈਗੀ ਤੇ ਫਿਰ ਦੇਖੋ ਉਹਦੇ ਵਿੱਚ ਸਾਨੂੰ ਕੋਈ ਹੋਰ ਕਦਮ ਚੱਕਣਾ ਪੈਣਾ ਜਿਹਦੇ ਵਿੱਚ ਫਿਰ ਪੁਲਿਸ ਪ੍ਰਸ਼ਾਸਨ ਸਿੱਧੇ ਤੌਰ ਤੇ ਜ਼ਿੰਮੇਵਾਰ ਆ ਭਾਜੀ ਤੇ ਮੈਂ ਇਹੀ ਕਹਿ ਰਿਹਾ ਵੀ ਸਾਡੇ ਮੁਤਾਬਕ ਵੀ ਸਾਡੀ ਸੰਗਤ ਦੇ ਕਹਿੰਦੇ ਮੁਤਾਬਕ ਉਹਦੇ ਉੱਤੇ ਇੱਕ ਪਰਚਾ ਕੀਤਾ ਜਾਵੇ ਤਾਂ ਕਿ ਅੱਗੇ ਤੋਂ ਕੋਈ ਕਾਰਵਾਈ ਨਾ ਕਰੇ ਮੈਂ ਇੱਕ ਗੱਲ ਹੋਰ ਕਹੂੰਗਾ ਤੁਹਾਨੂੰ ਮੀਡੀਆ ਦੇ ਜ਼ਰੀਏ ਜੇ ਕਿਤੇ ਭਾਜੀ ਇਹੀ ਚੀਜ਼ ਅਸੀਂ ਕਿਤੇ ਸਾਡੇ ਜਾਂ ਕਿਸੇ ਬੱਚਾ ਨੇ ਜਾਂ ਅਸੀਂ ਕਿਸੇ ਨੇ ਕੋਈ ਜੋਸ਼ ਪਣੇ ਦੇ ਵਿੱਚ ਆ ਕੇ ਜਾਂ ਉਹਦਾ ਕੋਈ ਨੁਕਸਾਨ ਕਰ ਦਿੱਤਾ ਹੁੰਦਾ ਨਾ ਉਹਨੂੰ ਸਾਡੇ ਸਾਡੇ ਉੱਤੇ ਸਾਡੇ ਉਹਨੂੰ ਕਦੋਂ ਦੇ ਪਰਚੇ ਪਏ ਹੋਣੇ ਸੀਗੇ ਸਾਨੂੰ ਇਹਨਾਂ ਨੇ ਜੇਲ੍ਹਾਂ ਦੇ ਵਿੱਚ ਡੱਕ ਦੇਣਾ ਸੀਗਾ ਪਰ ਉਹ ਬੰਦਾ ਇੱਕ ਪ੍ਰਵਾਸੀ ਹੋ ਕੇ ਭਾਜਪੀ ਨੂੰ ਪ੍ਰਮੋਟ ਕਰ ਰਿਹਾ ਤੇ ਅੱਜ ਉਹਦੀ ਕੋਈ ਦਿਕ ਸੁਣਵਾਈ ਨਹੀਂ ਹੋ ਰਹੀ ਦੇਖੋ ਅਸੀਂ ਆਹ ਰੋਡ ਤੇ ਬੈਠੇ ਆ ਜੀ ਦੱਸੇ ਸਾਡਾ ਹੈ ਜੀ ਕੋਈ ਬਾਕੀ ਮੈਂ ਬੇਨਤੀ ਕਰਨਾ ਤੁਹਾਡੇ ਮੀਡੀਆ ਜਰੀਏ ਕਿ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਸਾਡੀ ਸੁਣਵਾਈ ਕੀਤੀ ਜਾਵੇ ਉਸ ਬੰਦੇ ਤੇ ਪਰਚਾ ਕੀਤਾ ਜਾਵੇ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਰਮਣੀ ਕਾਲੀਦਾਮ ਅੰਮ੍ਰਿਤਸਰ ਵੱਲੋਂ ਆਏ ਆ ਸਵੰਦਰ ਸਿੰਘ ਖਾਲਸਾ ਮਾਚੀਵੜ ਤੋਂ ਜਿਸ ਦਾ ਪ੍ਰਵਿੰਦਰ ਸਿੰਘ ਸੋੜਾ ਖੰਨਾ ਦੀ ਵਾਹੀ ਵਿੱਚ ਅਸੀਂ ਆ ਕੇ ਸਿੱਖ ਸੰਗਤਾਂ ਵਿੱਚ ਹਾਜ਼ਰੀ ਭਰੀ ਆ ਜੋ ਕਿ ਪੰਡਮ ਜੋ ਵੀ ਪੰਡਤ ਬਲੋਂ ਇੱਕ ਕਾਨੂੰਨੀ ਹਰਕਤ ਕੀਤੀ ਗਈ ਆ ਉਹ ਤੇ ਕਾਨੂੰਨੀ ਕਾਰਵਾਈ ਕੀਤੀ ਜਾਣੀ ਚਾਹੀਦੀ ਸਾਡੀ ਇਹ ਸਿੱਖ ਸੰਗਤ ਨੂੰ ਬੇਨਤੀ ਆ ਕਿ ਵੱਧੋਬਾ ਸੰਗਤ ਦੇ ਪਹੁੰਚੇ ਜੋ ਉਹਨਾਂ ਨੇ ਜਨਰਲ ਸਿੰਘ ਬਾਰੇ ਬੋਲੇ ਆ ਜੇ ਇਹ ਹੀ ਸਿੱਖ ਸੰਗਤ ਉਹਨਾਂ ਬਾਰੇ ਬੋਲਦੀ ਤਾਂ ਉਹ ਵੀ ੜਕਦੇ ਇਦਾਂ ਜਿਵੇਂ ਹੁਣ ਅਸੀਂ ੜਕਦੇ ਐ ਅਸੀਂ ਧੰਨੇ ਲਾ ਕੇ ਬੈਠੇ ਆ ਅਸੀਂ ਪੁਲਿਸ ਦੇ ਸਾਹਦੇ ਬੇਨਤੀ ਕਰਦੇ ਆ ਕਿ ਉਹਦੇ ਵੱਧੋਬਾ ਪਰਚੇ ਕੀਤੇ ਜਾਣ ਜੋ ਉਹ ਅੱਗੇ ਤੋਂ ਕਿਸੇ ਨਾਲ ਇਦਾਂ ਦੀ ਕੋਈ ਹਕਤ ਨਾ ਕਰਨ ਵਾਹਿਗੁਰੂ ਜੀ ਕਾ ਖਾਲਸਾ ਸਤਿ ਸ੍ਰੀ ਅਕਾਲ ਜੀ ਕੀ ਨਾਮ ਹੈ ਜੀ ਮੇਰਾ ਨਾਮ ਮਹਿਰਦੀਨ ਸੈਫੀ ਹੈ ਮੈਂ ਸੈਫੀ ਸੁੰਦਰ ਸਮਿਤੀ ਦਾ ਪੰਜਾਬ ਪ੍ਰਧਾਨ ਵੀ ਐ ਤੇ ਤੇ ਮੈਂ ਨਾਮ ਦੇ ਕਲੋਨੀ ਰਹਿੰਦਾ ਜਿਹੜਾ ਅੱਜ ਮੁੱਦਾ ਆਇਆ ਇਹ ਇਹ ਵੀ ਨਾਮ ਦੇ ਕਲੋਨੀ ਦਾ ਇੱਕ ਬੰਦਾ ਆ ਪੰਚਮ ਨਾਮ ਦਾ ਬੰਦਾ ਆ ਇਹ ਪਰਸੋ ਰਾਤ ਦੀ ਗੱਲ ਹੈ ਹੈਰਾਨੀ ਵਾਲੀ ਗੱਲ ਹੈ ਕਿ ਪਰਸੋ ਰਾਤ ਨੂੰ ਇੱਥੇ ਕੰਪਲੇਂਟ ਕਰਾ ਕੇ ਆਏ ਆ ਕੱਲ ਡਿਪਟੀ ਸਾਹਿਬ ਕੋ ਜਾ ਕੇ ਆਏ ਆ ਸਾਰੇ ਸਾਰੇ ਇਕੱਠੇ ਆਂ ਹਿੰਦੂ ਮੁਸਲਿਮ ਸਿੱਖ ਐ ਸਾਰੇ ਇਕੱਠੇ ਹੋ ਕੇ ਗਏ ਸੀ ਬਟ ਅੱਜ ਹੁਣ ਤੱਕ ਕੋਈ ਵੀ ਕਾਰਵਾਈ ਇੱਥੇ ਕੁਝ ਨਹੀਂ ਹੋਈ ਨਾ ਕੋਈ ਪਰਚਾ ਹੋਇਆ ਨਾ ਕੋਈ ਪੱਕੀ ਕੰਪਲੇਂਟ ਹੈ ਇਸ ਕਰਕੇ ਇੱਥੇ ਸਾਨੂੰ ਧਰਨਾ ਲਾਣਾ ਪਿਆ ਸਾਡੇ ਨਾਮ ਦੇ ਕਲੋਨੀ ਦੇ ਵਿੱਚ ਲੋਕੀ ਬੜੇ ਪਿਆਰ ਨਾਲ ਮਿਲਦੇ ਮੁਸਲਿਮ ਸਿੱਖ ਕਸਾਈ ਸਾਰੇ ਇਕੱਠੇ ਰਹਿੰਦੇ ਆਂ ਕੁਝ ਇਹੋ ਜਿਹੇ ਸਰਾਰਤੀ ਅੰਸਰ ਹੈਗੇ ਆ ਜਿਹੜੇ ਕਿ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਕਰ ਪਾਉਂਦੇ ਉਹ ਇਸ ਸਾਂਝ ਨੂੰ ਤੋੜਨ ਦੀ ਕੋਸ਼ਿਸ਼ ਕਰਦੇ ਆਂ ਇਸ ਕਰਕੇ ਅਸੀਂ ਚਾਹੁੰਦੇ ਆ ਕਿ ਇਹੋ ਜਿਹੇ ਲੋਕਾਂ ਦੇ ਨਕਲ ਕਸੀ ਜਾਵੇ ਉਹਨਾਂ ਨੂੰ ਫੜ ਕੇ ਅੰਦਰ ਦਿੱਤਾ ਜਾਵੇ ਕਿਉਂਕਿ ਦੇਖੋ ਖਾਲਸਾ ਜੀ ਵੀ ਆਏ ਆ ਸਾਰੇ ਜੱਤੇਬੰਦੀਆਂ ਤੇ ਆਈਆਂ ਫਿਰ ਵੀ ਇਹ ਪਰਚਾਨੀ ਹੋ ਰਿਹਾ ਜਿਹੜੀ ਬੰਦੀ ਕਾਰਵਾਈ ਹੈ ਉਹ ਮੇਰੀ ਰਿਕੁਐਸਟ ਹੈ ਪ੍ਰਸ਼ਾਸਨ ਤੋਂ ਇਹ ਜਲਦੀ ਤੋਂ ਜਲਦੀ ਕੀਤੀ ਜਾਵੇ ਨਹੀਂ ਤਾਂ ਇਹ ਧਰਨਾ ਵੱਧ ਤੋਂ ਵੱਧ ਇਹ ਹੁਣ ਫੋਨ ਕਰਤੇ ਸਾਰੇ ਨੇ ਇੱਥੇ ਬਹੁਤ ਸੰਗਤ ਇਕੱਠੀ ਹੋ ਜਾਣੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਧੰਨਵਾਦ ਪੈਸਾ ਵਾਲੇ ਵੀਰਾਂ ਦਾ ਅਸੀਂ ਢੰਗ ਸਿੰਘ ਖਾਲਸਾ ਦਲ ਤੋਂ ਹੈਗੇ ਆਂ ਜੀ ਬਾਬਾ ਕੁਲਵਿੰਦਰ ਸਿੰਘ ਜੀ ਚੌਂਤੇ ਵਾਲੇ 96 ਕਰੋੜੀ ਉਹਨਾਂ ਲੋ ਸਿੰਘ ਅਸੀਂ ਆਏ ਹੈਗੇ ਆਂ ਜੀ ਕਹਿੰਦੇ ਕਿ ਕਿਸ ਤਰ੍ਹਾਂ ਦੇਖਦੇ ਹੋ ਕਿਸੇ ਵਿਅਕਤੀ ਵੱਲੋਂ ਕਿਸੇ ਵੀ ਤਰ੍ਹਾਂ ਮਾਰੇ ਕੋਈ ਗਲਤ ਬੋਲ ਦਿੱਤਾ ਜਾਂਦਾ ਤੇ ਉਹਦੇ 'ਤੇ ਕਾਰਵਾਈ ਨਾ ਹੋਣਾ ਕਿਸ ਤਰ੍ਹਾਂ ਦੇਖਦੇ ਹੋ ਬਹੁਤ ਮੰਨ ਭਾਗੀ ਇਹ ਗੱਲ ਹੈ ਕੋਈ ਵੀ ਸ਼ਖਸ਼ਾ ਜੋ ਕੋਈ ਇਹੋ ਜੀ ਹਰਕਤ ਕਰਦਾ ਜਿਵੇਂ ਪੰਚਮਨਾਮ ਦੇ ਇੱਕ ਵਿਅਕਤੀ ਨੇ ਸਾਡੇ ਸੰਤਾ ਬਾਰੇ ਜੋ ਟਿੱਪਣੀ ਪੋਸਟ ਪਾਈ ਆ ਉਹ ਪਰਸੋਂ ਦੇ ਸੰਗ ਇੱਥੇ ਥਾਣੇ 'ਚ ਸ਼ਿਕਾਇਤ ਕਰ ਰਹੇ ਹੋ ਤੇ ਕਾਰਵਾਈ ਕਰਾਉਣ ਨੂੰ ਇੱਕ ਵੀ ਗੱਲ ਨਹੀਂ ਸੁਣੀ ਜਾ ਰਹੀ ਉਹ ਵਿਸ਼ੇ ਤੇ ਅਸੀਂ ਅੱਜ ਇਕੱਠੇ ਹੋਏ ਆਂ ਤੇ ਭਗਵੰਤ ਮਾਨ ਸਰਕਾਰ ਇਹੀ ਟਾਰਾ ਮਾਰਦੀ ਆ ਬਈ ਕੋਈ ਵੀ ਕਰਾਇਮ ਹੁੰਦਾ ਕੋਈ ਕੋਈ ਪ੍ਰਕਾਰ ਫੈਦਾ ਕਰਦਾ ਕੋਈ ਦੰਗਿਆ ਦੀ ਸਿਤੀ ਪੈਦਾ ਕਰਦਾ ਨਾਲ ਦੀ ਨਾਲ ਹੀ ਉਹਤੇ ਕਾਰਵਾਈ ਹੋ ਪਰ ਆ ਦੰਗਿਆ ਵਾਲਾ ਮਾਹੌਲ ਨੇ ਕੱਲ ਬਣਾ ਦੇਣਾ ਸੀਗਾ ਸੋ ਮਹਾਰਾਜ ਦੀ ਕਿਰਪਾ ਨਾਲ ਬਚਤ ਲਈ ਪਰ ਪੁਲਿਸ ਪ੍ਰਸ਼ਾਸਨ ਦੀ ਇੰਨੀ ਲਾਪਰਵਾਹੀ ਆ ਉਹਨਾਂ ਨੇ ਹਜੇ ਤਾਈਂ ਉਹਨੂੰ ਇੱਕ ਵੀ ਲਾਜ ਨਹੀਂ ਗਿਆ ਨਾ ਹੀ ਉਹਨੂੰ ਫੜਿਆ ਨਾ ਹੀ ਕੋਈ ਉਹਤੇ ਕੋਈ ਵਾਰੰਟੀ ਈਸ਼ੂ ਕੀਤਾ ਜੀ ਠੀਕ ਹੈ ਇੱਥੇ ਆਪੋ ਟੈਸਟ ਕਿੰਨੀ ਦੇਰ ਤੱਕ ਲੱਗੇ ਇਹ ਜਿੰਨਾ ਚਿਰ ਉਹਤੇ ਕਾਰਵਾਈ ਨਹੀਂ ਹੁੰਦੀ ਅਸੀਂ ਉਹਨਾਂ ਚਾਰ ਪਟਾ ਤਜਾਰੀ ਰੱਖਾਂਗੇ ਜਿਨ੍ਹਾਂ ਨੇ ਸਾਡੀ ਗੱਲ ਨਾ ਸੁਣੀ ਅਸੀਂ ਇਹਨਾਂ ਦੇ ਥਾਣੇ ਨੂੰ ਜਾਂਦਾ ਵੀ ਮਾਰਾਂਗੇ ਵਾਹਿਗੁਰੂ ਚਿੱਕਾ ਖਾਲਸਾ ਵਾਹਿਗੁਰੂ ਜਿੱਤੀ ਫਤੇ ਦਾਸ ਜਸਵੰਤ ਸਿੰਘ ਚੀਮਾ ਵਾਰਿਸ ਪੰਜਾਬ ਜਥੇਬੰਦੀ ਅੱਜ ਸਮੁੱਚੀ ਸੰਗਤ ਅੰਗਸੰਗ ਜਥੇਬੰਦੀਆਂ ਇਲਾਕੇ ਦੇ ਨੌਜਵਾਨ ਹੋਰ ਗੁਰੂ ਨਾਨਕ ਨਾਮ ਲੈਵਾ ਮੁਸਲਮਾਨ ਭਾਈਚਾਰਾ ਹਿੰਦੂ ਭਾਈਚਾਰਾ ਸਮੁੱਚੀ ਸੰਗਤ ਇੱਥੇ ਇਕੱਠੀ ਹੋਈ ਆ ਕਿ ਇੱਕ ਅਜੇ ਪੰਡਤ 55 ਪੰਚਮ ਪੰਡਤ ਨਾਂ ਦਾ ਜਿਹੜਾ ਬੜਾ ਇੱਕ ਆਪਣੇ ਆਪ ਨੂੰ ਗੁੰਡਾ ਘਮਾਉਂਦਾ ਉਹ ਉਹ ਬੰਦਾ ਗਾਇਬ ਗਾਇ ਇਹੋ ਜਿਹਾਂ ਪੋਸਟਾਂ ਪਾਉਂਦਾ ਜਿਹੜੀਆਂ ਨਾਂਸਹਿਣ ਜੋਗ ਹੁੰਦੀਆਂ ਉਹ ਕਦੀ ਤਾਂ ਸਿੱਖ ਧਰਮ ਬਾਰੇ ਕੋ ਪਾਉਛ ਪਾ ਦਿੰਦਾ ਕਦੀ ਉਹਨਾਂ ਪਿਛਲੀ ਦਿਨੀ ਪਾਤੀ ਉਹਨਾਂ ਸੰਤ ਬਾਬਾ ਜਰਨੈਲ ਸੇ ਪੰਡਰਾਵਾਲੇ ਜਿਹੜੇ 20ਵੀਂ ਸਦੀ ਦੇ ਮਹਾਨ ਸਿੱਖ ਸੰਤ ਜਰਨੈਲ ਜਿਨ੍ਹਾਂ ਦੀ ਫੋਟੋ ਅਜਾਇਬ ਘਰ ਜਿਨ੍ਹਾਂ ਨੂੰ ਕਾਲ ਤੱਕ ਵੱਲੋਂ ਸਿੱਧੀ ਦਾ ਉਹਨਾਂ ਦਾ ਦਰਦਾ ਦਿੱਤਾ ਗਿਆ ਉਹ ਕੌਮ ਦੇ ਮਹਾਨ ਸਤਕਾਰਯੋਗ ਸੰਤ ਨੇ ਜਿਨ੍ਹਾਂ ਨੂੰ ਪੂਰੀ ਸਿੱਖ ਕੌਮ ਮੰਨਦੀ ਹੈ ਉਹ ਬੰਦੇ ਨੇ ਇੱਕ ਪਤਾ ਨਹੀਂ ਕਿੰਨੇ ਬਣਾਈ ਆ ਵੀਡੀਓ ਉਹ ਵੀਡੀਓ ਸ਼ੇਅਰ ਕਰਨ ਦਾ ਉਹਦਾ ਮਤਲਬ ਹੀ ਨਹੀਂ ਬਣਦਾ ਪਹਿਲਾਂ ਤਾਂ ਨੰਬਰ ਇਹ ਆ ਜੇ ਕਿਸੇ ਨੇ ਗਲਤ ਬਣਾਈ ਆ ਤਾਂ ਉਹਨੂੰ ਡਿਲੀਟ ਕਰ ਦਿਓ ਉਹਨੇ ਸ਼ੇਅਰ ਕਰਕੇ ਇੱਕ ਗੱਲ ਦਰਸਾਇਆ ਸਿੱਖ ਕੌਮ ਨੂੰ ਨੀਵਾ ਮਖਾਉਣ ਦੀ ਕੋਸ਼ਿਸ਼ ਕੀਤੀ ਸੰਤਾਂ ਦੇ ਬਾਰੇ ਜੇ ਉਹ ਬੋਲਦਾ ਕੋਈ ਬਾਹ ਜਾਤਾ ਤੇ ਉਹਨੂੰ ਉਹਨੇ ਦੱਸਣਾ ਚਾਹਿਆ ਮੈਂ ਸਮਝਦਾ ਇਹ ਕੋਈ ਨਾਰਮਲ ਗੱਲ ਨਹੀਂ ਇਹ ਜਿਹੜੇ ਬੰਦੇ ਆ ਇਹਨਾਂ ਨੇ ਸ਼ਾਂਤਮਈ ਮਾਹੌਲ ਪੰਜਾਬ ਦੇ ਵਿੱਚ ਅਗਲਾਉਣ ਦੀ ਕੋਸ਼ਿਸ਼ ਕੀਤੀ ਇਹ ਨੋਰਮਲ ਗੱਲ ਨਹੀਂ ਵੀ ਫੋਟੋ ਸ਼ੇਅਰ ਕਰ ਤੱਕ ਸੀਮਤ ਹੈ ਅੱਜ ਤੁਸੀਂ ਧਰਨਾ ਇਹ ਜਾਣ ਬੁੱਝ ਕੇ ਉਹਨੂੰ ਅਗਲਾਉਂਡ ਦੀ ਕੋਸ਼ਿਸ਼ ਕੀਤੀ ਗਈ ਆ ਸੰਤਾਂ ਦੀ ਸ਼ਬੀ ਨੂੰ ਮੈਂ ਸਮਝਦਾ ਇੱਕ ਦੁੱਕੜ ਬੰਦਾ ਉੱਠ ਕੇ ਉਹ ਕਵੇ ਵੀ ਸੰਤ ਕੋਈ ਆਮ ਹਸਤੀ ਸੀ ਤੇ ਜੇ ਕੋਈ ਸੰਤਾਂ ਬਾਰੇ ਕੋਈ ਊਲਜਲੂਲ ਬੋਲਦਾ ਨਾ ਇੱਥੇ ਇਹ ਸਿੱਖ ਧਰਮ ਜਿਹੜਾ ਉਹ ਸੰਤਾਂ ਲਈ ਸਾਹदत ਦੇਣ ਨੂੰ ਤਿਆਰ ਰਹਿੰਦਾ ਹੈ ਇਸ ਕਰਕੇ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਆ ਇਹ ਜਿਵੇਂ ਆਪਾਂ ਹੁਣ ਪੰਨੂ ਆ ਉੱਭਰ ਬੋਲਦਾ ਉਹਦੀ ਕੋਈ ਵੀਡੀਓ ਸ਼ੇਅਰ ਕਰਦੇ ਨਾ ਤੇ ਉਹਦੇ ਤੇ ਪੁਲਿਸ ਪ੍ਰਸ਼ਾਸਨ ਪਰਚਾ ਦੇ ਦਿੰਦਾ ਵੀ ਵੀਡੀਓ ਸ਼ੇਅਰ ਹੀ ਕਿਉਂ ਕੀਤੀ ਇੱਕ ਦੋਸ਼ਤਾ ਇਹਦਾ ਵੀ ਉਨਾ ਹੀ ਬਣਦਾ ਉੱਥੇ ਭਾਈ ਅਮਰਪਾਲ ਸਿੰਘ ਦੇ ਬੰਦੇਆਂ ਨੇ ਕਈਆਂ ਨੇ ਸ਼ੇਅਰ ਕੀਤੀਆਂ ਸੀ ਉਹਨਾਂ ਦੇ ਪਰਚੇ ਕਰਤੇ ਹੋ ਅਜੇ ਤੱਕ ਅੰਦਰ ਹੁਣ ਸੀ ਐਸਐਚਓ ਸਾਹਿਬ ਨੇ ਤੁਹਾਨੂੰ ਕੀ ਕਿਹਾ ਉਹਨਾਂ ਨੇ ਇਹ ਗੱਲ ਕਹੀ ਆ ਵੀ ਡੀਐਲ ਲੀਗਲ ਕੋ ਰੈ ਲੈ ਗਈ ਆ ਪਰ ਸਾਡੀ ਬੇਨਤੀ ਆ ਪ੍ਰਸ਼ਾਸਨ ਨੂੰ ਸ਼ਾਂਤ ਮਹਿਲ ਮੌਲ ਨੂੰ ਨਾ ਖਰਾਬ ਕੀਤਾ ਜਾਵੇ ਤੁਹਾਡੀ ਕੀ ਮੰਗ ਹੈ ਕਿਹੜਾ ਸਾਡੀ ਮੰਗ ਆ ਵੀ ਉਹਦੇ 295 ਦਾ ਪਰਚਾ ਦਰਜ ਹੋਣਾ ਚਾਹੀਦਾ ਕਿਉਂਕਿ ਅੱਜ ਇਹ ਕੀਤਾ ਇਹ ਇਹ ਗੱਲ ਸ਼ਾਇਦ ਹੀ ਨਹੀਂ ਗੱਲ ਪਈ ਦੀ ਕੱਲ ਨੂੰ ਕਿਸੇ ਨੇ ਹੋਰ ਉੱਟ ਕੇ ਕਹਿ ਦੇਣਾ ਸੋ ਇਹ ਕਿੰਨਾ ਕੁ ਚਿਰ ਸਿੱਕ ਕੌਮ ਜਿਹੜੀ ਆ ਜਲੀਲ ਹੁੰਦੀ ਰਹੂਗੀ ਤੇ ਇਹਦੇ ਤੇ ਪਰਚਾ ਕਰਾਉਣ ਤੋਂ ਬਿਨਾ ਅਸੀਂ ਜਿਹੜਾ ਉਹ ਬਿਲਕੁਲ ਦਮ ਨਹੀਂ ਲਵਣ ਕਿਹੜੀ ਕਾਰਵਾਈ ਕਰ ਰਹੀ ਹੈ ਉਸ ਨੇ ਤਾਂ ਕਿਹਾ ਆ ਜੇ ਅਸੀਂ ਪਰਚਾ ਕਰਾਂਗੇ ਪਰ ਜਿੰਨਾ ਚਿਰ ਨਹੀਂ ਹੁੰਦਾ ਉਹਨਾਂ ਚਿਰ ਹਕੂਮਤ ਨਹੀਂ ਤਾਂ ਸ਼ਾਂਤ ਹੁੰਦਾ ਖਾਨੇ ਦੇ ਬਾਹਰ ਨੇ ਕਿਹਾ ਉਹਨਾਂ ਸਰਪਾ ਲਗਾ ਰਹੇ ਹਨ ਪਰ ਇੱਕ ਵੀ ਮੰਨ ਲਿਓ। ਉਹ ਸਰਪਾ ਦੇਖੋ ਇਹ ਨਾ ਕੱਲ ਇੱਕ ਸੜਕੋ ਮਾਮਲਾ ਆਇਆ ਸੀ ਕੋਈ ਇੱਥੇ ਪੰਚਮ ਪੰਡਤ ਆ ਕੋਈ ਵੀਡੀਓ ਆਈ ਸੀ ਕਿਸੇ ਬਾਹਰ ਦੇ ਕੰਟਰੀ ਤੋਂ ਆਈ ਆ ਉਹਨੇ ਕਿਤੇ ਆਪਣੇ ਆਪਣੇ ਫੇਸਬੁੱਕ ਅਕਾਊਂਟ ਤੇ ਅਪਲੋਡ ਕਰਕੇ ਕਿਤੇ ਉਹਨੂੰ ਵਾਇਰਲ ਕਰ ਦਿੱਤੀ ਤੇ ਬਾਅਦ ਵਿੱਚ ਉਹਨੇ ਫਿਰ ਮਾਫੀ ਮੰਗੀ ਆ ਕਹਿੰਦਾ ਮੇਰੇ ਕਿਤੇ ਬੱਚੇ ਨੇ ਮਤਲਬ ਇਹ ਕਰ ਦਿੱਤੀ ਆ ਵਾਇਰਲ ਜਦੋਂ ਉਹਨੂੰ ਬੱਚੇ ਕੋਲ ਹੋ ਗਈ ਗਲਤੀ ਨਾਲ ਉਹਨੇ ਮਾਫੀ ਮੰਗੀ ਆ ਬਾਕੀ ਇਹਦੇ ਤੇ ਦੇਖੋ ਜਿਹੜੀ ਤਫ਼ਤੀਸ਼ ਕੀਤੀ ਆ ਉਹ ਆਪਣੇ ਮੂੰਹ ਤੇ ਕੁਝ ਬੋਲਦਾ ਨਹੀਂ। ਹਾਂਜੀ। ਜਾਂ ਤੇ ਕੋਈ ਉਹ ਸੰਤਾਂ ਜੀ ਬਾਰੇ ਕੋਈ ਮੂੰਹ ਬੋਲੇ ਕੁਝ। ਮੂੰਹ ਤੇ ਕੁਝ ਬੋਲਦਾ ਨਹੀਂ ਹੈ। ਤੇ ਇੱਕ ਉਹਨੇ ਅੱਗੇ ਫਾਰਵਰਡ ਕੀਤੀ ਆ। ਉਹ ਜੁਰਮ ਤੇ ਇਹੀ ਬਣਦਾ ਨਾ ਫਾਰਵਰਡ ਕਰਨ ਦਾ। ਹਾਂਜੀ। ਤੇ ਇਸ ਸੰਬੰਧੀ ਅਸੀਂ ਇੱਕ ਰਿਪੋਰਟ ਬਣਾ ਕੇ ਤੇ ਆਪਣੇ ਮਾਨਯੋਗ ਸੀਪੀ ਸਾਹਿਬ ਨੂੰ ਭੇਜਦੇ ਆ ਜਿਹੜੇ ਡੀਏਡੀਗਲ ਦੀ رائے ਲੈ ਕੇ ਜੋ ਵੀ ਕਾਰਵਾਈ ਬਣਦੀ ਹੋ ਕੀਤੀ ਜਾਵੇ। ਵੀਡੀਓ ਭੁਲਾ ਲਓ ਅਸੀਂ ਉਹ ਤੁਹਾਨੂੰ ਕਿਹਾ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ ਇਸਨੇ ਧਰਨਾ ਦੇ ਰਿਆ ਤਿੰਨ ਦਿਨ ਹੋ ਗਏ ਨਹੀਂ ਨਹੀਂ ਅਸੀਂ ਤਾਂ ਕੱਲ ਦੀ ਰਿਪੋਰਟ ਬਣਾ ਕੇ ਭੇਜੀ ਆ ਕੱਲ ਦੀ ਰਿਪੋਰਟ ਬਣਾ ਕੇ ਅਸੀਂ ਆਪਣੇ ਸਾਡੇ ਸੀਪੀ ਸਾਹਿਬ ਰਾਈ ਡੀਏਜੀ ਕੋਲ ਨੂੰ ਹੀ ਭੇਜਤੀ ਆ ਕੱਲ ਦੀ ਭੇਜੀ ਰਿਪੋਰਟ ਬਣਾ ਕੇ ਕਿਹਨੇ ਜਿਹੜੇ ਧਰਨਾ ਲਾਏ ਉਹਨਾਂ ਨੂੰ ਥਾਇਆ ਨਹੀਂ ਆ ਤੁਸੀਂ ਤੁਹਾਡੇ ਕੋਲ ਕਹਿ ਨਹੀਂ ਆ ਅਸੀਂ ਰਿਪੋਰਟ ਭੇਜ ਦਿੱਤੀ ਗਈ ਆ ਨਹੀਂ ਅਸੀਂ ਉਹ ਕਰ ਰਹੇ ਆ ਕੱਲ ਹਾਂ ਇਹਨਾਂ ਦੇ ਮੋਹਤਬਰ ਬੰਦੇ ਸਾਡੇ ਕੋਲ ਬੈਠੇ ਨੇ ਤੇ ਅਸੀਂ ਉਹਨਾਂ ਨਾਲ ਗੱਲਬਾਤ ਕਰ ਰਹੇ ਆ ਤੇ ਉਹਨਾਂ ਨੂੰ ਸਮਝਾ ਦਾਂਗੇ ਸਮਝਾ ਕੇ ਸਾਰਾ ਤੇ ਜੋ ਵੀ ਇਹ ਮਾਮਲਾ ਇਹਨੂੰ ਸ਼ਾਂਤ ਕਰ ਲਾਂਗੇ ਕੋਈ ਗੱਲ ਨਹੀਂ ਬਿਲਕੁਲ ਪੀਸਫੁਲ ਬੈਠੇ ਨੇ ਕੋਈ ਕੋਈ ਕੁਝ ਨਹੀਂ ਕਰ ਰਹੇ ਬੜੇ ਬੜੀ ਆਰਾਮ ਨਾਲ ਬੈਠੇ ਹੋ ਪੀਸਫੁਲ ਬੈਠੇ ਨੇ ਆਪਣੇ ਤੇ ਅਸੀਂ ਸਾਡੇ ਵੀ ਸੰਪਰਕ 'ਚ ਨੇ ਅਸੀਂ ਵੀ ਉਹਨਾਂ ਨਾਲ ਸੰਪਰਕ ਕਰ ਰਹੇ ਹਾਂ ਉਹਨਾਂ ਦੇ ਮੋਤਬਰ ਬੰਦੇ ਸਾਡੇ ਕੋਲ ਬੈਠੇ ਨੇ ਮੇਰੇ ਦਫ਼ਤਰ ਹੀ ਬੈਠੇ ਨੇ ਤੇ ਬਸ ਜਲਦੀ ਇਹਨੂੰ ਸੋਲਵ ਕਰ ਕਰ ਲੈਣੇ ਗੁਰਜੀ ਕੀ ਫਤਿਹ ਸੋ ਜਿਵੇਂ ਕਿ ਤੁਸੀਂ ਸਾਰੀ ਘਟਨਾ ਦਾ ਤਾਂ ਜਾਣੋ ਹੀ ਆ ਹੁਣ ਐਸਐਚਓ ਸਾਹਿਬ ਨੂੰ ਮਿਲੇ ਸੀਗੇ ਤੇ ਐਸ ਐਚਓ ਸਾਹਿਬ ਨੇ ਹੁਣ ਇਹ ਕਿਹਾ ਵੀ ਡੀ ਲੀਗਲ ਨੂੰ ਅਸੀਂ ਰਿਪੋਰਟ ਬਣਾ ਕੇ ਭੇਜੀ ਹੋਈ ਹੈ ਤੇ ਛੇਤੀ ਤੋਂ ਛੇਤੀ ਕਾਰਵਾਈ ਕਰਾਉਣ ਦਾ ਅਸ਼ਵਾਸਨ ਦਿੱਤਾ ਸਾਨੂੰ ਤੇ ਪਰ ਅਸੀਂ ਫਿਰ ਵੀ ਇਹ ਬੇਨਤੀ ਕਰਦੇ ਆ ਸਾਰੇ ਸਿੰਘ ਭਰਾਵਾਂ ਨੂੰ ਵੀ ਵੱਧ ਤੋਂ ਵੱਧ ਇੱਥੇ ਪਹੁੰਚਣ ਟੱਬਾ ਰੋਠਾਣੇ ਤੇ ਆਪਾਂ ਇੱਥੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਉਣੀ ਹੈ ਪਹਿਲਾਂ ਵੀ ਬਹੁਤ ਸਾਰੀਆਂ ਘਟਨਾ ਸਾਡੇ ਸਿੱਖ ਸਮਾਜ ਦੇ ਖਿਲਾਫ ਹੋ ਚੁੱਕੀਆਂ ਆ ਤੇ ਜਿਹੜੀਆਂ ਗਾਂ ਤੋਂ ਹੁਣ ਨਾ ਹੋਣ ਮੰਗ ਕਰਦੇ ਹੋ ਕਿਹੜਾ ਪਰਚਾ ਹੋਣਾ ਚਾਹੀਦਾ 295 ਦਾ ਔਰ ਸਿੱਖ ਸੰਗਤ ਦਾ ਜਿਹੜਾ ਮਨ ਪੜਕਾਇਆ ਹੈ ਆ ਠੀਕ ਹੈ ਜੀ ਉਹਦੇ ਜੋ ਵੀ ਉਹਦੀ ਧਾਰਾਵਾਂ ਲੱਗਦੀਆਂ ਨੇ ਉਹ ਸਾਰੀਆਂ ਲਾ ਕੇ ਇਸ ਸ਼ਖਸ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਮੈਂ ਤਾਂ ਇੱਥੇ ਤਾਂ ਕਹਾਂਗਾ ਵੀ ਇਹਨੂੰ ਪਹਿਲਾਂ ਅਰੈਸਟ ਕਰਕੇ ਬੰਦ ਕੀਤਾ ਜਾਵੇ ਤਾਂ ਕਿ ਉਹ ਕੋਈ ਹੋਰ ਨਾ ਕਿਤੇ ਕੋਈ ਇਦਾਂ ਦੀ ਹਰਕਤ ਕਰ ਦਵੇ ਕਿ ਜੋ ਚੀਜ਼ ਹੁਣ ਤੱਕ ਨਹੀਂ ਹੋਈ ਕਿਤੇ ਉਹ ਹੋ ਜੇ ਧੰਨਵਾਦ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ